ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪਹਿਲਾ। ਜਿਉ ਮੀਨਾ ਬਿਨ ਪਾਣੀਐ ਤਿਉ ਸਾਕਤ ਮਰੈ ਪਿਆਸ। ਮੀਨਾ, ਇਹ ਕੱਸ ਕੇ ਬੋਲਣਾ ਜੀ, ਮੀਨਾ ਨਹੀਂ ਕਹਿਣਾ, ਮੀਨਾ ਭਾਵ ਮੱਛੀ। ਤਿਉ ਹਰ ਬਿਨ ਮਰੀਐ ਰੇ ਮਨਾ, ਜੋ ਬਿਰਥਾ ਜਾਵੈ ਸਾਸ। ਮਨ ਰੇ RAM ਨਾਮ ਜਸ ਲੇ, ਬਿਨ ਗੁਰ ਇਹੋ ਰਸ ਕਿਉ ਲਹਉ, ਗੁਰ ਮੇਲੈ ਹਰ ਦੇ। ਰਹਾਉ। ਕਿਉ ਲਹਉ, ਕਿਉ ਦਾ ਭਾਵ ਹੈ ਕਿਸ ਤਰ੍ਹਾਂ, ਇਸ ਲਈ ਕਿਉਂ ਨਹੀਂ ਕਹਿਣਾ, ਬਿੰਦੀ ਤੋਂ ਬਿਨਾਂ ਬੋਲਣਾ। ਕਿਉ ਲਹਉ, ਲਹਉ ਨਹੀਂ ਕਹਿਣਾ, ਲਹਉ ਮੈਂ ਪ੍ਰਾਪਤ ਕਰਾਂ। ਲੇ ਦੇ, ਈੜੀ ਨੂੰ ਸਿਹਾਰੀ ਪੂਰੀ ਬੋਲਣੀ ਹੈ ਜੀਓ। ਸੰਤ ਜਨਾ ਮਿਲ ਸੰਗਤੀ, ਗੁਰਮੁਖ ਤੀਰਥ ਹੋਏ। ਅਠ ਸਠ ਤੀਰਥ ਮੱਜਨ, ਗੁਰ ਦਰਸ ਪ੍ਰਾਪਤ ਹੋਏ। ਮੱਜਨਾ ਮੰਮੇ ਤੇ ਅਧਕ ਸਹਿਤ ਪੜ੍ਹਨਾ ਹੈ ਜੀ। ਅੱਠ ਸੱਠ ਦੋਏ ਠੱਠੇ ਪੜ੍ਹਨੇ ਆ, ਅੱਠ ਸੱਠ ਨਹੀਂ ਕਹਿਣਾ। ਅੱਠ ਸੱਠ ਤੀਰਥ ਭਾਵ ਅਠਾਹਠ ਤੀਰਥ। ਜਿਉ ਜੋਗੀ ਜਾਤ ਬਾਹਰ, ਤਪ ਨਾਹੀ ਸਤ ਸੰਤੋਖ। ਜੋਗੀ, ਇਹਨੂੰ ਜੋਗੀ ਨਹੀਂ ਕਹਿਣਾ, ਜੋਗੀ ਪੋਲਾ ਕਹਿਣਾ, ਜਾਤ ਵੀ ਪੋਲਾ ਕਹਿਣਾ ਜੀ। ਬਾਹਰਾ ਹਾਹਾ ਪੂਰਾ ਬੋਲਣਾ, ਬਾਹਰਾ ਨਹੀਂ ਕਹਿਣਾ। ਤਪ ਪੋਲਾ ਕਹਿਣਾ, ਤਪ ਨਹੀਂ ਕਹਿਣਾ। ਤਪ ਸੱਤ ਅਧਕ ਸਹਿਤ ਪੜ੍ਹਨਾ ਹੈ ਜੀ। ਤਿਉ ਨਾਮੈ ਬਿਨੁ ਦੇਹੁਰੀ, ਜਮ ਮਾਰੈ ਅੰਤਰ ਦੁਖ। ਦੇਹੁਰੀ ਹਾਹੇ ਦੀ ਔਂਕੜ ਪੜ੍ਹਨੀ ਆ, ਦਿਉਰੀ ਨਹੀਂ ਕਹਿਣਾ। ਜਮ ਮਾਰੈ, ਜਮ ਸ਼ਬਦ ਦਾ ਮੰਮਾ ਅੱਖਰ ਪੂਰਾ ਬੋਲਣਾ ਹੈ, ਜਮ ਮਾਰੈ ਨਹੀਂ ਕਹਿਣਾ, ਜਮ ਮਾਰੈ। ਸਾਕਤ ਪ੍ਰੇਮ ਨ ਪਾਈਐ, ਹਰ ਪਾਈਐ ਸਤਿਗੁਰ ਪਾਏ।
ਸੁਖ ਦੁਖ ਦਾਤਾ ਗੁਰ ਮਿਲੈ, ਕਹੋ ਨਾਨਕ ਸਿਫਤ ਸਮਾਏ। ਕਹੋ ਨਾਨਕ, ਕਹੋ, ਕਹੋ ਨਹੀਂ ਕਹਿਣਾ ਇਹਨੂੰ ਜਾਂ ਕਹੋ ਨਹੀਂ ਕਹਿਣਾ, ਕਹੋ। ਸਿਫਤ, ਫੱਫਾ ਪੂਰਾ ਜ਼ੋਰ ਦੇ ਕੇ ਬੋਲਣਾ, ਸਿਫਤ ਨਹੀਂ ਕਹਿਣਾ, ਸਿਫਤ। ਸੋਰਠ ਮਹੱਲਾ ਪਹਿਲਾ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਉ। ਦਾਨ ਮਤ ਪੂਰਾ, ਮਤ ਮੰਮੇ ਅਦਕ, ਭੇਖਾਰੀ, ਭੱਬੇ ਤੇ ਲਾਵਾਂ ਲੱਗਿਆ ਜੀ, ਭਿਖਾਰੀ ਨਹੀਂ ਕਹਿਣਾ, ਭੇਖਾਰੀ। ਮੈਂ ਕਿਆ ਮੰਗਉ ਕਿਛ ਥਿਰ ਨ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ। ਘਟ ਘਟ ਰਵ ਰਹਿਆ ਬਨਵਾਰੀ, ਜਲ ਥਲ ਮਹੀਅਲ ਗੁਪਤੋ ਵਰਤੈ, ਗੁਰ ਸਬਦੀ ਦੇਖ ਨਿਹਾਰੀ ਜੀਉ। ਰਹਾਉ। ਘਟ ਘਟ ਪੋਲਾ ਕਹਿਣਾ, ਘੱਟ ਨਹੀਂ ਕਹਿਣਾ, ਘਟ ਘਟ ਭਾਵ ਹਰ ਥਾਂ ਤੇ। ਰਵ ਰਹਿਆ, ਰਹਿਆ ਹਾਹੇ ਨੂੰ ਸਿਹਾਰੀ ਵਿਚਕਾਰ ਬੋਲਣੀ ਹੈ, ਰਹਿਆ ਨਹੀਂ ਕਹਿਣਾ, ਰਹਿਆ। ਜਲ ਥਲ ਮਹੀਅਲ, ਮਹੀ ਹਾਹੇ ਦੀ ਬਿਹਾਰੀ ਪੂਰੀ ਬੋਲਣੀ ਹੈ, ਮਹੀਅਲ ਨਹੀਂ ਕਹਿਣਾ, ਮਹੀਅਲ। ਗੁਪਤੋ, ਪੱਪਾ ਪੂਰਾ ਗੁਪਤੋ ਨਹੀਂ ਕਹਿਣਾ, ਗੁਪਤੋ ਨਿਹਾਰੀ, ਨੰਨੇ ਦੀ ਸਿਹਾਰੀ ਬੋਲਣੀ ਹੈ ਜੀ, ਹਾਹੇ ਦਾ ਕੰਨਾ ਨਿਹਾਰੀ ਵੀ ਨਹੀਂ ਕਹਿਣਾ, ਨਿਹਾਰੀ। ਮਰਤ ਪਿਆਲ ਆਕਾਸ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਉ। ਪਿਆਲ, ਪਿਆਲ ਨਹੀਂ ਕਹਿਣਾ, ਪੱਪਾ ਈੜੀ ਨੂੰ ਸਿਹਾਰੀ, ਪਿਆਲ ਇਕੱਠਾ ਕਰਕੇ ਪੜ੍ਹਨਾ, ਪਿਆਲ। ਸੋ ਬ੍ਰਹਮ ਅਜੋਨੀ ਹੈ ਭੀ ਹੋਨੀ, ਘਟ ਭੀਤਰ ਦੇਖ ਮੁਰਾਰੀ ਜੀਉ। ਬ੍ਰਹਮ, ਬ੍ਰਹਮ ਜਾਂ ਬ੍ਰਹਮ ਨਹੀਂ ਕਹਿਣਾ, ਬ੍ਰਹਮ ਹੋਨੀ ਹੈ ਭੀ ਹੋਨੀ, ਹੋਨੀ ਨਹੀਂ ਕਹਿਣਾ, ਹੋਨੀ ਪੋਲਾ ਕਹਿਣਾ ਹੈ, ਘਾਟ ਵੀ ਪੋਲਾ ਕਹਿਣਾ ਹੈ। ਮੁਰਾਰੀ, ਮਾਮੇ ਦੀ ਔਂਕੜ ਪੜ੍ਹਨੀ ਹੈ, ਮਰਾਰੀ ਨਹੀਂ ਕਹਿਣਾ, ਮੁਰਾਰੀ। ਜਨਮ ਮਰਨ ਕਾ ਇਹੋ ਜਗ ਬਪੜੋ, ਇਨ ਦੂਜੈ ਭਗਤ ਵਿਸਾਰੀ ਜੀਉ। ਜਨਮ ਮਰਨ, ਜਨਮ ਮਰਨ ਨਹੀਂ ਕਹਿਣਾ, ਦੋ ਸ਼ਬਦ ਵੱਖ ਵੱਖ, ਜਨਮ ਸ਼ਬਦ ਦਾ ਮੰਮਾ ਅੱਖਰ ਪੂਰਾ ਬੋਲਣਾ, ਜਨਮ ਮਰਨ ਬਪੜੋ, ਬਪੜੋ ਨਹੀਂ ਕਹਿਣਾ, ਕੱਸ ਕੇ ਪੜ੍ਹਨਾ, ਬਪੜੋ। ਭਗਤ ਵਿਸਾਰੀ, ਭਗਤ ਵਿਸਾਰੀ ਨਹੀਂ ਕਹਿਣਾ, ਵਾਵੇ ਦੀ ਸਿਹਾਰੀ, ਵਿਸਾਰੀ।
ਸਤਿਗੁਰ ਮਿਲੈ ਤਾ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਉ। ਮਿਲੈ ਤਾਂ ਤਾਂ ਨਹੀਂ ਕਹਿਣਾ, ਸਤਿਗੁਰ ਮਿਲੈ ਤਾਂ ਗੁਰਮਤਿ ਪਾਈਐ, ਗੁਰਮਤਿ ਮੰਮੇ ਤੇ ਅਧਕ ਲਾਉਣੀ ਹੈ ਜੀ। ਸਾਕਤ ਬਾਜੀ, ਇਹਨੂੰ ਬਾਜੀ ਨਹੀਂ ਕਹਿਣਾ, ਬਾਜੀ ਪੋਲਾ ਕਹਿਣਾ ਜੀ। ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨ ਗਰਭ ਮਝਾਰੀ ਜੀਉ। ਤੋੜ ਨਿਰਾਰੇ, ਨੰਨੇ ਦੀ ਸਿਹਾਰੀ ਪੜ੍ਹਨੀ ਹੈ, ਬਾਹੁੜ ਹਾਹੇ ਦੀ ਔਂਕੜ ਪੜ੍ਹਨੀ ਹੈ, ਬਹੁੜ ਨਹੀਂ ਕਹਿਣਾ, ਬਾਹੁੜ ਹਾਹਾ ਪੂਰਾ ਪੜ੍ਹਨਾ ਹੈ ਜੀ। ਨਾਨਕ ਗਿਆਨ ਰਤਨ ਪਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਉ। ਨਿਰੰਕਾਰੀ, ਰਾਰੇ ਦੀ ਟਿੱਪੀ ਵੀ ਪੜ੍ਹਨੀ ਹੈ, ਨੰਨੇ ਦੀ ਸਿਹਾਰੀ ਵੀ ਪੜ੍ਹਨੀ ਹੈ। ਰਾਰੇ ਦੀ ਟਿੱਪੀ ਨਾ ਬੋਲੀਏ ਤਾਂ ਕਈ ਵਾਰ ਬਿੰਦੀ ਬੋਲ ਜਾਂਦੀ ਨਿਰੰਕਾਰੀ। ਟਿੱਪੀ ਬੋਲਣੀ ਹੈ ਰੰਗ ਰਾਰੇ ਤੇ ਟਿੱਪੀ, ਨੰਨੇ ਦੀ ਸਿਹਾਰੀ ਨਾ ਬੋਲੀ ਤਾਂ ਨਿਰੰਕਾਰੀ ਬਣ ਜਾਂਦਾ। ਸਿਹਾਰੀ ਵੀ ਪੜ੍ਹਨੀ ਹੈ, ਰਾਰੇ ਦੀ ਟਿੱਪੀ ਵੀ ਬੋਲਣੀ ਹੈ। ਨਿਰੰਕਾਰੀ, ਨਿਰੰਕਾਰੀ ਵਾਹਿਗੁਰੂ ਜੀ ਨਿਰੰਕਾਰ, ਆਕਾਰ ਤੋਂ ਰਹਿਤ ਪਰਮਾਤਮਾ। ਸੋਰਠ ਮਹੱਲਾ ਪਹਿਲਾ। ਜਿਸ ਜਲ ਨਿਧ ਕਾਰਣ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਉ। ਛੋਡਹੁ ਵੇਸ ਭੇਖ ਚਤੁਰਾਈ, ਦੁਬਿਧਾ ਇਹੋ ਫਲ ਨਾਹੀ ਜੀਉ। ਛੋਡਹੁ, ਹਾਹੇ ਦੀ ਔਂਕੜ ਬੋਲਣੀ ਹੈ, ਛੋਡੋ ਨਹੀਂ ਕਹਿਣਾ। ਛੋਡਹੁ ਦੁਬਿਧਾ, ਬੱਬੇ ਦੀ ਸਿਹਾਰੀ ਪੋਲੀ ਜਿਹੀ ਬੋਲਣੀ ਹੈ, ਦੁਬਿਧਾ ਨਹੀਂ ਕਹਿਣਾ, ਦੁਬਿਧਾ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ। ਥਿਰ ਰਹੋ, ਦੋਏ ਸ਼ਬਦ ਵੱਖ ਵੱਖ ਵੀ ਬੋਲਣੇ ਆ, ਥਿਰ ਰਹੋ ਨਹੀਂ ਕਹਿਣਾ, ਰਾਰਾ ਹਾਹੇ ਤੇ ਔਂਕੜ ਰਹੋ, ਰਹੋ ਜਾਂ ਰਹੋ ਨਹੀਂ ਕਹਿਣਾ, ਥਿਰ ਰਹੋ। ਮਤ ਮੰਮੇ ਤੇ ਅਧਕ ਕੱਸ ਕੇ ਬੋਲਣਾ, ਕਤ ਜਾਹੀ, ਕਤ ਪੋਲਾ ਕਹਿਣਾ ਜੀ, ਇਹਨੂੰ ਕੱਤ ਨਹੀਂ ਕਹਿਣਾ, ਕਤ। ਬਾਹਰ ਢੂੰਡਤ ਬਹੁਤ ਦੁੱਖ ਪਾਵਹਿ, ਘਰ ਅੰਮ੍ਰਿਤ ਘਟ ਮਾਹੀ ਜੀਉ। ਰਹਾਉ। ਬਾਹਰ, ਬਾਹਰ ਨਹੀਂ ਕਹਿਣਾ, ਬਾਹਰ ਢੂੰਡਤ, ਢੱਡੇ ਤੇ ਟਿੱਪੀ ਲਾਉਣੀ ਹੈ ਪਹਿਲੇ ਤੇ, ਢੂੰਡਤ ਨਹੀਂ ਕਹਿਣਾ, ਢੂੰਡਤ ਪਾਵਹਿ, ਹਾਹੇ ਦੀ ਸਿਹਾਰੀ ਬੋਲਣੀ ਹੈ, ਪਾਵੇ ਨਹੀਂ ਕਹਿਣਾ। ਅੰਮ੍ਰਿਤ, ਮ੍ਰਿਤ, ਅੰਮ੍ਰਿਤ, ਅੰਮ੍ਰਿਤ ਨਹੀਂ ਕਹਿਣਾ, ਘਾਟ ਪੋਲਾ ਬੋਲਣਾ ਹੈ ਜੀ।
ਅਵਗੁਣ ਛੋਡ ਗੁਣਾ ਕੋ ਧਾਵਹੁ, ਕਰ ਅਵਗੁਣ ਪਛਤਾਹੀ ਜੀਉ। ਸਰ ਅਪਸਰ ਕੀ ਸਾਰ ਨ ਜਾਣੈ ਹੈ, ਫਿਰ ਫਿਰ ਕੀਚ ਬੁਢਾਹੀ ਜੀਉ। ਸਰ ਅਪਸਰ, ਅਪਸਰ ਨਹੀਂ ਕਹਿਣਾ, ਅਪਸਰ ਕੀਚ ਬੁਢਾਹੀ। ਬੁਢਾਹੀ ਬੱਬੇ ਦੀ ਔਂਕੜ ਪੜ੍ਹਨੀ ਹੈ, ਬਡਾਹੀ ਨਹੀਂ ਕਹਿਣਾ ਜਾਂ ਬੜਾਈ ਨਹੀਂ ਕਹਿਣਾ, ਬੁਢਾਹੀ। ਅੰਤਰ ਮੈਲ ਲੋਭ ਬਹੁ ਝੂਠੇ, ਬਾਹਰ ਨਾਵਹੁ ਕਾਹੀ ਜੀਉ। ਮੈਲ ਲੋਭ, ਮੈਲ ਲੋਭ ਨਹੀਂ ਕਹਿਣਾ, ਮੈਲ ਦਾ ਲੱਲਾ ਪੂਰਾ ਪੜ੍ਹਨਾ ਹੈ, ਲੋਭ ਦਾ ਭੱਬਾ ਪੂਰਾ ਬੋਲਣਾ ਹੈ, ਲੋਭ ਬਹੁ ਨਹੀਂ ਇਕੱਠਾ ਕਰਨਾ, ਲੋਭ ਅੱਡ ਬੋਲਣਾ ਹੈ, ਬਹੁ ਇਹਨੂੰ ਬਹੁ ਨਹੀਂ ਕਹਿਣਾ, ਬਹੁ। ਨਾਵਹੁ, ਇਹਨੂੰ ਨਾਵੋ ਨਹੀਂ ਕਹਿਣਾ, ਨਾਵਹੁ। ਨਿਰਮਲ ਨਾਮ ਜਪਹੁ ਸਦ ਗੁਰਮੁਖ, ਅੰਤਰ ਕੀ ਗਤ ਤਾਹੀ ਜੀਉ। ਜਪਹੁ, ਜਪੋ ਨਹੀਂ ਕਹਿਣਾ, ਜਪਹੁ ਸਦ, ਇਹਨੂੰ ਸਦ ਨਹੀਂ ਕਹਿਣਾ, ਸਦ ਪੋਲਾ ਕਹਿਣਾ ਹੈ ਜੀ। ਪਰ ਹਰ ਲੋਭ ਨਿੰਦਾ ਕੂੜ ਤਿਆਗਹੁ, ਸਤਿ ਗੁਰ ਬਚਨੀ ਫਲ ਪਾਹੀ ਜੀਉ। ਜਿਉ ਭਾਵੈ ਤਿਉ ਰਾਖਹੁ ਹਰ ਜੀਉ, ਜਨ ਨਾਨਕ ਸ਼ਬਦ ਸਲਾਹੀ ਜੀਉ। ਰਾਖਹੁ, ਰਾਖੋ ਨਹੀਂ ਕਹਿਣਾ, ਜਨ ਨਾਨਕ ਵੱਖ ਵੱਖ ਪੜ੍ਹਨਾ, ਜਨ ਨਾਨਕ ਨਹੀਂ ਕਹਿਣਾ ਜੀ।